ਨੇ ਫਿਰ ਮੇਰੇ ਵਾਲਾਂ ਤੋਂ ਫੜ ਕੇ ਮੇਰੇ ਨਾਲ ਜ਼ਬਰਦਸਤੀ ਕਰਨ ਪਿਆ। ਫਿਰ ਮੈਂ ਬਹੁਤ ਜ਼ਿਆਦਾ ਚੀਕਾਂ ਚੂਕਾਂ ਮਾਰੀਆਂ, ਮੇਰੇ ਬੱਚਿਆਂ ਨੇ ਵੀ ਚੀਕਾਂ ਮਾਰੀਆਂ। ਫਿਰ ਮੁਲਕ ਇਕੱਠਾ।
ਮਗਰੋਂ ਪਤਾ ਨਹੀਂ ਕੀ ਹੋਇਆ, ਇਹ ਲੜ ਪਏ ਆ। ਠੀਕ ਮੇਰਾ ਭਰਾ ਹੈ, ਉਹਦਾ ਨਾਂ ਚਰਨਾ।
ਕਿੰਨੇ ਕੁੱਟਿਆ ਤੁਹਾਡੀ ਘਰ ਨੂੰ? ਕੀ ਨਾਂ ਉਹਦਾ? ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਸੁਮਨ ਆ।
ਕੀ ਗੱਲਬਾਤ ਹੋਈ ਜਿਹੜੀ ਕੁੱਟਮਾਰ ਹੋਈ?
ਮੇਰਾ ਘਰ ਵਾਲਾ ਘਰੇ ਨਹੀਂ ਹੈਗਾ। ਮੇਰਾ ਦਿਓਰ ਨੇ ਸ਼ਰਾਬ ਪੀਤੀ। ਪਹਿਲਾਂ ਮੇਰੇ ਭੈਣ ਭਰਾਵਾਂ ਨੂੰ ਗਾਲਾਂ ਕੱਢਦਾ ਰਿਹਾ ਨੇ ਤੇ ਮੈਂ ਉਹਨੇ ਸ਼ਰਾਬ ਬਹੁਤ ਜ਼ਿਆਦਾ ਪੀਤੀ। ਮੈਂ ਆਪਦੇ ਬੱਚਿਆਂ ਨੂੰ ਕਿਹਾ ਕਿ ਰੋਟੀ ਪਾਣੀ ਖਾਧਾ ਹੈ ਤੇ ਅੰਦਰ ਲੰਮੇ ਪਈਏ, ਇਹਨੇ ਸ਼ਰਾਬ ਪੀਤੀ ਹੈ। ਤੇ ਅਸੀਂ ਬੂਹਾ ਮਾਰ ਲਿਆ ਅੰਦਰਲਾ, ਪੱਖਾ ਲਾ ਕੇ ਮੈਂ ਬੱਚਿਆਂ ਦੇ ਵਿੱਚ ਪਈ ਆ। ਬਾਰੀ ਥਾਣੀ ਬੂਹਾ ਖੜਕਾ ਕੇ ਬਾਰੀ ਥਾਣੀ ਕਹਿੰਦਾ ਮੈਂ ਪਾਣੀ ਪੀਣਾ, ਬੂਹਾ ਖੋਲੋ। ਮੇਰੇ ਬੱਚਿਆਂ ਨੇ ਡਰਦਿਆਂ ਨੇ ਦੁੱਧ ਬੂਹਾ ਖੋਲਤਾ। ਪਹਿਲਾਂ ਮੇਰੇ ਬੱਚਿਆਂ ਨੂੰ ਘਰੋਂ ਬਾਹਰ ਕੱਢਿਆ ਨੇ ਇਹਨੇ, ਮੇਰੀ ਕੁੜੀ ਨੂੰ ਧੱਕੇ ਮਾਰੇ। ਇਹ ਮੇਰੀ ਛੋਟੀ ਜਿਹੀ ਕੁੜੀ ਹੈ, ਇਹ ਹੱਥ ਪੱਲਾ ਬਹੁਤ ਜ਼ਿਆਦਾ ਜੋੜਦੀ ਰਹੀ ਹੈ ਕਿ ਚਾਚੂ ਮੇਰੀ ਮੰਮੀ ਨੂੰ ਨਾ ਮਾਰ, ਮੇਰੀ ਮੰਮੀ ਨੂੰ ਨਾ ਮਾਰ। ਬੈੱਡ ਤੇ ਚੜ੍ਹ ਕੇ ਮੇਰੇ ਕੱਪੜਿਆਂ ਨੂੰ ਪਹਿਲਾਂ ਇੱਥੋਂ ਫੜਿਆ ਨੇ, ਫਿਰ ਮੇਰੇ ਵਾਲਾਂ ਤੋਂ ਫੜ ਕੇ ਮੇਰੇ ਨਾਲ ਜ਼ਬਰਦਸਤੀ ਕਰਨ ਪਿਆ। ਫਿਰ ਮੈਂ ਬਹੁਤ ਜ਼ਿਆਦਾ ਚੀਕਾਂ ਚੂਕਾਂ ਮਾਰੀਆਂ, ਮੇਰੇ ਬੱਚਿਆਂ ਨੇ ਵੀ ਚੀਕਾਂ ਮਾਰੀਆਂ। ਫਿਰ ਮੁਲਕ ਇਕੱਠਾ ਹੋਇਆ, ਫਿਰ ਮੈਨੂੰ ਕੁੱਟਣ ਬਹੁਤ ਮਾਰਨ ਡਿਆ ਪਿਆ ਨੇ। ਵਿਹੜੇ ਦੇ ਵਿੱਚ ਮੈਨੂੰ ਧੂ ਕੇ ਵਾਲਾਂ ਤੋਂ ਮੇਰੇ ਇੱਧਰ ਪੈਰ ਰੱਖ ਕੇ ਮੇਰੇ ਇੱਥੇ ਪਤਾ ਨਹੀਂ ਸਿਰ 'ਚ ਕੀ ਮਾਰਦਾ ਰਿਹਾ, ਪਤਾ ਨਹੀਂ ਲੱਗਾ ਕੀ ਨਹੀਂ। ਗੋਡਿਆਂ ਤੇ ਵੀ ਬਹੁਤ ਸੱਟਾਂ ਲਾਈਆਂ ਮੇਰੇ।
ਪਹਿਲੋਂ ਵੀ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਕਦੀ?
ਹਾਂਜੀ, ਪਹਿਲਾਂ ਵੀ ਮੇਰੇ ਦੋ ਵਾਰ ਏਦਾਂ ਹੀ ਗਲੀ 'ਚ ਵੀ ਵਾਲ ਧੂ ਕੇ ਮੇਰੇ ਏਦਾਂ ਹੀ ਪਿਆ, ਫਿਰ ਮੇਰੇ ਕਿਰਪਾਨ ਮੇਰੇ ਮਾਰਨ ਪੈ ਗਿਆ ਨੇ।
ਦਰਖਾਸਤ ਦਿੱਤੀ?
ਹਾਂਜੀ, ਇੱਜ਼ਤ ਨੂੰ ਮੇਰੀ ਨੂੰ ਪੈਂਦਾ ਜਦੋਂ ਪੈਂਦਾ, ਜਦੋਂ ਮੇਰਾ ਘਰ ਵਾਲਾ ਨਹੀਂ ਘਰੇ ਹੈਗਾ ਵੀ, ਤੇ ਸਿੱਧਾ ਅੰਦਰ ਹੀ ਆਣ ਕੇ ਮੇਰੇ ਗਲ ਹੀ ਪੈ ਗਿਆ ਹੈ।
ਕੀ ਮੰਗ ਕੀ ਕਰਦੇ ਹੋ?
ਮੈਂ ਇਹੋ ਚਾਹੁੰਦੀ ਆ ਕਿ ਇਹਨੂੰ ਸਜ਼ਾ ਮਿਲਣੀ ਚਾਹੀਦੀ ਆ। ਨਾ ਜੇ ਅਸੀਂ ਸਰਪੰਚ ਕੋਲੇ ਗਏ, ਸਰਪੰਚ ਨੇ ਕੋਈ ਗੱਲ ਨਹੀਂ ਸੁਣੀ। ਸਰਪੰਚ ਉਹਦੇ ਵੱਲ ਦੀ ਗੱਲ ਕਰਦਾ ਨਹੀਂ।
ਹੂੰ।
ਭਾਜੀ ਮੇਰਾ ਨਾਂ ਚੰਨ ਸਿੰਘ,
ਕੀ ਗੱਲਬਾਤ ਹੋਈ ਤੁਹਾਡੀ ਇਹ ਘਰ ਦੀ ਕੁੱਟਮਾਰ ਹੋਈ ਹੈ?
ਮੇਰਾ ਪਿੰਡ ਕਿਹੜਾ
ਪਿੰਡ ਤਲਵੰਡੀ ਮੋਹਰ ਸਿੰਘ।
ਤੇ ਕੀ ਗੱਲ ਹੋਈ ਆ ਘਰ ਦੀ ਤੁਹਾਡੀ ਨੇ ਜਿਹੜੇ ਕੁੱਟ ਮਾਰ ਹੋਈ?
ਮੈਂ ਗਿਆ ਭਾਜੀ ਤਰਨ ਤਾਰਨ, ਠੀਕ ਆ, ਇਹਨੂੰ ਖਰਚਾ ਪਾਣੀ ਦੇ ਕੇ ਗਿਆ, ਠੀਕ ਆ। ਸਾਡਾ ਹੀ ਭਰਾਵਾਂ ਭਰਾਵਾਂ ਦਾ ਮੈਟਰ ਘਰ ਦਾ ਹੀ, ਠੀਕ ਆ। ਉਹਦੀ ਘਰ ਦੀ ਗਈ ਸੀ, ਇਹਨਾਂ ਨੂੰ ਸਾਰਿਆਂ ਨੂੰ ਅਸੀਂ ਆਖਿਆ ਸੀ ਤੇ ਬਈ ਉਹਦੀ ਘਰ ਦੀ ਲੈ ਗਏ, ਤਲਾਕ ਕਰਾ ਦਈਏ, ਠੀਕ ਆ। ਮੈਂ ਚਾਰ ਹੀ ਗਿਆ, ਮੈਂ ਪੱਗਾਂ ਰੱਖਣੋਂ ਨਹੀਂ ਰਿਹਾ, ਬਾਕੀ ਮੈਂ ਸਾਰੇ ਕੰਮ ਕੀਤੇ ਆ। ਚਲੋ ਜੋ ਉਹਨੂੰ ਸਜ਼ਾ ਮਿਲਣੀ ਆ, ਇਹਨੇ ਜੋ ਵੀ ਹਰਕਤ ਮਾੜੀ ਕੀਤੀ ਇਹਦੇ ਨਾਲ, ਉਹਨੂੰ ਮੇਰੇ ਭਰਾ ਨੇ ਮਿਲਣੀ ਚਾਹੀਦੀ ਹੈ।
ਕਿਹਨੇ ਕੀਤੀ ਹੈ ਕੁੱਟਮਾਰ ਜਿਹੜੀ ਤੇਰੇ ਭਰਾ ਨੇ ਕੀਤੀ?
ਹਾਂ, ਤੇ ਜਿਹੜਾ ਉਹਦਾ
ਨਹੀਂ ਨਹੀਂ, ਇਹ ਇੱਕ ਮਿੰਟ, ਜਿਹੜਾ ਤੁਹਾਡਾ ਭਰਾ ਆ ਉਹਦਾ ਨਾਂ ਕੀ ਉਹਦਾ?
ਉਹਦਾ ਨਾਮ ਜਗਰੂਪ ਸਿੰਘ, ਉਹਨੇ ਕੁੱਟਿਆ ਮਾਰਿਆ।
ਉਹਨੇ ਕੁੱਟਿਆ ਮਾਰਿਆ ਨੂੰ? ਕੀ ਮਾਰਿਆ, ਕੀ ਕੋਈ ਪਤਾ ਲੱਗਾ ਕੀ ਮਾਰਿਆ?
ਮੈਨੂੰ ਨਹੀਂ ਇਹ ਗੱਲ ਦਾ ਪਤਾ, ਮੈਂ ਰਾਤ ਤਰਨ ਤਾਰਨ।
ਜਿਹੜੇ ਕੱਪੜੇ ਪਾੜੇ ਆ, ਪਾਟੇ ਪਏ, ਕਿੰਨੇ ਪਾੜੇ?
ਹਾਂਜੀ, ਇਹ ਉਹ ਵੀ ਨਹੀਂ ਆਪਾਂ ਨੂੰ ਪਤਾ, ਭਰਾ ਨੇ ਪਾੜੇ।
ਜਿਹੜੇ ਕੱਪੜੇ ਤੁਹਾਡੀ ਘਰ ਦੀ ਦੇ ਪਾਟੇ।
ਆਪਾਂ ਇਹ ਜਿਸ ਤਰ੍ਹਾਂ ਮੈਂ ਉਹਦੇ ਸਰਪੰਚ ਸਾਹਿਬ ਦੀ ਹਵੇਲੀ ਤੇ ਹਾਂ, ਅਸੀਂ ਦੋਵੇਂ ਭਰਾ ਭਰਾ ਖੇਡਣ ਹੈ, ਠੀਕ ਹੈ। ਇਹਨਾਂ ਦਸ ਮਿੰਟ ਗੱਲ ਕੀਤੀ, ਉੱਥੋਂ ਵਾਪਸ ਆਉਂਦੀ ਗਏ।
ਨਹੀਂ ਨਹੀਂ, ਇਹ ਤੁਸੀਂ ਇਹ, ਕੋਈ ਮੰਨਦੇ ਹੋ ਕਿ ਵਾਕਈ ਕੁੱਟਮਾਰ ਮੇਰੇ ਭਰਾ ਨੇ ਕੀਤੀ?
ਹਾਂਜੀ, ਭਰਾ ਨੇ ਕੀਤੀ ਹੈ। ਤੇ ਜਿਹੜਾ ਉਹਦਾ ਮੈਟਰ ਸੀ ਤਲਾਕ ਉਹਦੀ ਘਰ ਦੀ ਨਹੀਂ ਹੁੰਦੀ, ਉਹਨੂੰ ਹੋ ਗਏ ਅੱਜ ਚਾਰ ਪੰਜ ਮਹੀਨੇ ਹੋ ਗਏ।
ਅੱਛਾ, ਇਹੋ ਕਰ- ਇਸੇ ਕਰਕੇ ਕੁੱਟਿਆ ਨਹੀਂ?
ਤੇ ਇਹਨੂੰ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਆਖਿਆ, ਹੱਥ ਜੋੜੇ ਮੈਂ ਮੇ- ਮੇਰੀ
ਕਿੰਨੀ ਵਾਰੀ, ਇੱਕ ਮਿੰਟ, ਕਿੰਨੀ ਕਿੰਨੀ ਵਾਰੀ ਪੰਚਾਇਤਾਂ ਤੁਸੀਂ ਇਹਨਾਂ ਦੇ ਘਰੇ ਖੜੀਆਂ ਤੇ?
ਅਸੀਂ ਗਏ ਚਾਰ ਪੰਜ ਵਾਰੀ ਗਏ ਭਾਜੀ, ਜ਼ਿਮੀਂਦਾਰਾਂ ਦੇ ਮਹੱਲਿਆਂ ਦੇ ਵੀ ਗਏ ਆ।
ਅੱਛਾ ਜੀ।
ਮੈਂ ਹੱਥ ਜੋੜੇ ਇਹਨਾਂ ਦੇ ਰਿਸ਼ਤੇਦਾਰਾਂ ਦੇ ਜਾ- ਜਾ ਕੇ।
ਇਹ ਤੁਹਾਡੀ ਘਰ ਦੀ ਦਾ ਕਹਿਣਾ ਕਿ ਉਹਦੇ ਨਾਲ ਜ਼ਬਰਦਸਤੀ ਵੀ ਕੀਤੀ ਗਈ ਹੈ।
ਕੋਈ ਤੁਹਾਡੇ ਭਰਾ ਵੱਲੋਂ ਕੋਈ ਜ਼ਬਰਦਸਤੀ ਕੀਤੀ ਗਈ ਤੁਹਾਡੇ ਘਰ ਦੀ ਨਾਲ?
ਮੈਂ ਭਾਜੀ ਇੱਥੇ ਹੈਗਾ ਨਹੀਂ, ਪਤਾ ਨਹੀਂ ਜ਼ਬਰਦਸਤੀ ਕੀਤੀ ਗਈ ਤੇ ਨਹੀਂ ਕੀਤੀ ਗਈ, ਇਹ ਤੇ ਇਹਨਾਂ ਨੂੰ ਪਤਾ।
ਉਹ ਸਾਨੂੰ ਉਹ ਸਾਨੂੰ ਮਿਲਿਆ ਕਿ ਪਹਿਲਾਂ ਵੀ ਇਹਨਾਂ ਨੇ ਕੋਈ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ।
ਇਹ ਇਹਦਾ ਇਹਨੂੰ ਪਤਾ ਹੋਵੇ ਚਾਹੇ ਭਰਾ ਨੂੰ ਪਤਾ ਹੋਵੇ, ਠੀਕ ਹੈ ਨਾ? ਜਿਹੜੀ ਗੱਲ ਆ, ਮੈਂ ਤੜਕੇ ਆਇਆ, ਠੀਕ ਹੈ, ਇਹਦੇ
ਕੋਈ ਤੁਹਾਡੇ ਧਿਆਨ ਧਿਆਨ ਚ ਕੋਈ ਲਿਆਂਦਾ ਇਹਨਾਂ ਨੇ, ਤੁਹਾਡੀ ਘਰ ਦੀ ਨੇ, ਕਿ ਮੇਰੇ ਨਾਲ ਜ਼ਬਰਦਸਤੀ ਸਾਡਾ ਭਰਾ ਕਰਨਾ ਚਾਹੁੰਦਾ?
ਇਹਨੇ ਕੋਈ ਗੱਲ ਨਹੀਂ ਕੀਤੀ।
ਅੱਛਾ ਜੀ।
ਠੀਕ ਆ, ਇਹਨਾਂ ਇਹਨਾਂ ਬੈਗ ਤੋਂ ਵੀ ਦਸ ਮਿੰਟ ਨਹੀਂ ਲਾਏ, ਠੀਕ ਆ, ਇਹਨਾਂ ਮੋਟਰਸਾਈਕਲ ਤੇ ਭਾਈ ਆ, ਉਹਨਾਂ ਦੇ ਘਰੇ ਕੈਮਰੇ ਲੱਗੇ, ਤੁਰ ਕੇ ਗਈ ਆ, ਠੀਕ ਆ, ਉਹਨਾਂ ਦੇ ਘਰੇ ਕੈਮਰੇ ਲੱਗੇ ਆ, ਉਹ ਸਾਰੇ ਚੈੱਕ ਹੋ ਜਾਣਗੇ। ਇਹ ਆਂਦੇ ਚਲੋ ਕੁੱਟਿਆ ਮਾਰਿਆ, ਮੈਂ ਨਾ ਉਹਨੂੰ ਸਜ਼ਾ ਮਿਲਣੀ ਚਾਹੀਦੀ, ਇਹ ਨਹੀਂ ਆਂਦਾ ਮੈਂ ਨਹੀਂ ਮਿਲਣੀ।
ਕਿਹੜਾ ਪਿੰਡ ਆ?
ਬਲਟੋਵਾ।
ਇਹ ਕੀ ਲੱਗਦੇ ਤੁਹਾਡੇ?
ਇਹ ਨਨਾਣ ਆ ਮੇਰੀ।
ਕੀ ਗੱਲਬਾਤ ਹੋਈ ਇਹਨਾਂ ਨਾਲ?
ਇਹ ਦਿਓਰ ਗਲ ਪਿਆ ਰਾਤ ਇਹਦੇ, ਸ਼ਰਾਬ ਪੀਤੀ ਸੀ ਉਹਨੇ ਤੇ ਇਕੱਲੀ ਘਰੇ, ਇਹਦਾ ਘਰ ਵਾਲਾ ਨਹੀਂ ਘਰੇ ਹੈਗਾ ਸੀ। ਜਵਾਕਾਂ ਨੂੰ ਵੀ ਉਹਨੇ ਬਾਹਰ ਕੱਢ ਘੱਤਿਆ ਵਾ, ਇਹਨੂੰ ਜ਼ਬਰਦਸਤੀ ਕਰਨ ਪਿਆ ਇਹਦੇ ਨਾਲ।
ਹੂੰ।
ਹਾਂਜੀ, ਗਿਆਰਾਂ ਕੁ ਦਾ ਟਾਈਮ ਸੀ, ਦਸ ਕੁ ਦਾ।
ਕਿੰਨੇ ਕੁ ਦਾ ਟਾਈਮ ਸੀ ਜਦੋਂ ਆਇਆ ਰਾਤ? ਰਾਤ ਦਾ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਹੋਵੇ?
ਹਾਂਜੀ। ਇਹਨਾਂ ਨੇ ਫੋਨ ਕੀਤਾ ਸੀ ਵੀਰ ਨੂੰ ਤੇ ਉਹ ਵੀ ਨਹੀਂ ਘਰੇ ਹੈਗੇ, ਉਹਨਾਂ ਦੱਸਿਆ ਨਹੀਂ ਸਾਨੂੰ, ਮੁੜ ਕੇ ਸੁਬਾਹ ਪਤਾ ਲੱਗਾ ਸੀਗਾ।
ਤੇ ਕੀ ਮੰਗ ਕਰੋਗੇ ਉਹਨਾਂ?
ਅਸੀਂ ਇਹ ਮੰਗ ਕਰਦੇ ਵੀ ਸਜ਼ਾ ਮਿਲੇ ਉਹਨੂੰ। ਕੱਪੜੇ ਵੀ ਉਹਨਾਂ ਦੇ, ਕਮੀਜ਼ ਵੀ ਸਾਰਾ, ਟੀ-ਸ਼ਰਟ ਵੀ ਮਗਰੋਂ ਸਾਰੀ ਪਾੜੀ ਪਈ ਆ, ਸਲਵਾਰ ਵੀ ਪਾੜੀ ਪਈ ਆ ਸਾਰੀ ਉਹਦੀ।
ਹੂੰ। ਕੋਈ ਥਾਣੇ ਦੀ ਦਰਖਾਸਤ ਦਿੱਤੀ ਗਈ?
ਹਾਂਜੀ, ਦਿੱਤੀ ਸੀ ਉਹਨਾਂ, ਕਾਰਵਾਈ ਕੋਈ ਨਹੀਂ ਕੀਤੀ ਮਗਰ।
ਤੇ ਕੀ ਮੰਗ ਕਰੋਗੇ ਹੁਣ?
ਅਸੀਂ ਸਜ਼ਾ ਮੰਗ, ਸਜ਼ਾ ਕਰੋ।